ਸਾਡੀ ਇਸ ਤਿਉਹਾਰ ਵਿੱਚ ਤਾਂ ਪਹਿਲਾਂ ਪਤੰਗਬਾਜ਼ੀ ਜੀ, ਆਲ ਵਰਲਡ ਦੇ ਵਿੱਚੋਂ ਬੰਦੇ ਸਾਰੇ ਆਉਂਦੇ ਜੀ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਹਰ ਦੇਸ਼ 'ਚੋਂ ਬੰਦੇ ਆਉਂਦੇ ਜੀ, ਸਪੈਸ਼ਲ ਛੁੱਟੀ ਲੈ ਕੇ ਆਉਂਦੇ ਨੇ। ਇਹਦੇ ਵਿੱਚ ਜੀ ਫੋਗ ਬੜੀ ਉੱਡਦੀ ਹੈ, ਪਟਾਕਾ ਤਾਂ ਦੀਵਾਲੀ ਨਾਲੋਂ ਵੀ ਜ਼ਿਆਦਾ ਚੱਲਦਾ ਹੈ ਜੀ, ਅਤੇ ਹੋਰ ਚੰਡੋਲ ਬੜੀ ਉੱਡਦੀ ਜੀ, ਐਂ ਲੱਗਦਾ ਵੀ ਆਸਮਾਨ 'ਚ ਚੰਡੋਲ ਹੀ ਚੰਡੋਲ ਭਰੀ ਪਈ ਜੀ। ਬਹੁਤ ਹੀ ਜ਼ਿਆਦਾ ਉਤਸਵ ਹੁੰਦਾ ਜੀ ਇਸ ਦਿਨ ਦਾ, ਦੀਵਾਲੀ ਨਾਲੋਂ ਜ਼ਿਆਦਾ ਉਤਸਵ ਬਸੰਤ ਦਾ ਮਨਾਇਆ ਜਾਂਦਾ ਜੀ ਪਟਾਕੇ ਨਾਲ।
ਮਾ- ਅਹ ਕਿੰਨਾ ਕੁ ਬਾਜ਼ਾਰ ਸੱਜਿਆ ਹੋਇਆ ਔਰ ਪਤੰਗਾਂ ਹੀ ਪਤੰਗਾਂ ਹੈ?
ਮੈਂ ਤੈਨੂੰ ਆਇਆ ਵੀਰਵਾਰ ਤਾਂ ਜੀ ਇੱਥੋਂ ਤੱਕ ਨੂੰ ਲੰਘ- ਲੰਘਣ ਨੂੰ ਥਾਂ ਨਹੀਂ ਲੱਭ ਮਿਲਦੀ ਜੀ, ਤੇ ਇੱਕ ਇੱਕ ਵੀਹ ਫੁੱਟ ਦੇ ਵਿੱਚ ਅੱਧਾ ਘੰਟਾ ਲੱਗ ਜਾਂਦਾ ਜੀ।
ਕਿਹੜੀ ਕਿਹੜੀ ਪਤੰਗਾਂ ਹੈਗੀਆਂ ਨੇ ਇਸ ਵਾਰ?
ਸਾਡੇ ਕੋਲ ਛੇ ਫੁੱਟੀ ਪਤੰਗ ਹੈਗੀ ਜੀ, ਚਾਰ ਤਿੰਨ ਫੁੱਟੀ ਹੈਗੀ ਜੀ, ਆਹ ਚੱਪਰ ਵੱਡੇ ਵੱਡੇ ਪਏ ਨੇ।
ਹੂੰ।
ਬਹੁਤ ਜ਼ਿਆਦਾ ਪਤੰਗ ਦੀ ਵੈਰਾਈਟੀ ਹੈਗੀ ਜੀ, ਸਾਰੀ ਪਤੰਗ ਦੀ ਵੈਰਾਈਟੀ ਹੈਗੀ ਆ। ਇਹ ਪਾਕਿਸਤਾਨੀ ਗੁੱਡਾ ਹੈ ਜੀ, ਇਹਨੂੰ ਪਾਕਿਸਤਾਨੀ ਗੁੱਡਾ ਕਹਿੰਦੇ ਨੇ ਜੀ, ਚੱਪਰ।
ਅਹ ਬਹੁਤ ਸਾਲ ਹੋ ਗਏ ਨੇ ਜਦੋਂ ਜਦੋਂ ਇਹ ਪੈਦਾ ਹੋਇਆ।
ਕਿੰਨਾ ਕੁ ਮਜ਼ਾ ਆਉਂਦਾ ਪਤੰਗਾਂ ਉਡਾ ਕੇ?
ਬਹੁਤ ਮਜ਼ਾ ਆਉਂਦਾ।
ਫਿਰੋਜ਼ਪੁਰ ਦੀ ਪਤੰਗਬਾਜ਼ੀ ਇਹ ਹੋਰ ਕਿਤੇ ਵੇਖੀ ਐਵੇਂ ਦੀ?
ਨਹੀਂ, ਹੋਰ ਕਿਤੇ ਨਹੀਂ ਵੇਖੀ।
ਪਤੰਗਾਂ ਉਡਾਉਣਾ ਤੁਹਾਡਾ ਸ਼ੌਂਕ ਹੈ?
ਮਜ਼ਾ ਆਉਂਦਾ ਬਹੁਤ ਜ਼ਿਆਦਾ।
ਕਿੰਨੀ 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 ਦੂਰ ਦੂਰ ਤੱਕ ਪਤੰਗਾਂ ਉਡਾਉਂਦੇ ਹੋ?
ਬਹੁਤ ਦੂਰ ਦੂਰ ਤੱਕ।
ਚਾਈਨੀਜ਼ ਡੋਰਾਂ ਦਾ ਇਸਤੇਮਾਲ ਤਾਂ ਨਹੀਂ ਕਰਦੇ?
ਨਹੀਂ ਨਹੀਂ।
ਮੈਂ ਜੀ ਵੈਸੇ ਫਿਰੋਜ਼ਪੁਰ ਤੋਂ ਹੀ ਬਿਲੋਂਗ ਕਰਦਾ, ਬਟ ਮੈਂ ਪਿਛਲੇ ਚਾਰ ਸਾਲ ਤੋਂ ਆਸਟ੍ਰੇਲੀਆ ਦੇ ਮੈਲਬਨ ਦੇ ਵਿੱਚ ਬੇਸਡ ਹਾਂ। ਤੇ ਜਿੱਦਾਂ ਤੁਸੀਂ ਵੇਖ ਰਹੇ ਹੋ ਕਿ ਪੰਜਾਬ ਦੇ ਵਿੱਚੋਂ ਸਾਰਾ ਯੂਥ ਬਾਹਰ ਜਾ ਰਿਹਾ, ਉਸ ਦੇ ਵਿੱਚ- ਚੱਕਰ ਦੇ ਵਿੱਚ ਮੈਂ ਵੀ ਗਿਆ। ਬਟ ਉੱਥੇ ਸਾਨੂੰ ਆਹ ਚੀਜ਼ਾਂ, ਪਤੰਗਬਾਜ਼ੀ ਹੋ ਗਈ, ਫਿਰੋਜ਼ਪੁਰ ਦੀ ਬਸੰਤ ਦੀ ਇੱਕ ਔਰਾ ਹੋ ਗਿਆ, ਇਹ ਚੀਜ਼ ਨੂੰ ਅਸੀਂ ਮਿਸ ਕਰਦੇ ਹਾਂ। ਇਹਦਾ ਕਰਕੇ ਮੈਂ ਸਪੈਸ਼ਲ ਛੁੱਟੀ ਲੈ ਕੇ ਇੱਥੇ ਆਇਆ। ਹੁਣ ਮੈਂ ਬਸੰਤ ਮਨਾ ਕੇ ਔਰ ਮੈਂ ਫਿਰ ਮੇਰੀ ਫਲਾਈਟ ਆ ਫੈਬ ਦੀ, ਮੈਂ ਜਾ ਰਿਹਾ ਇੱਕ ਦੋ ਫੈਬ ਨੂੰ। ਤੇ
ਫਿਰੋਜ਼ਪੁਰ ਦੀ ਬਸੰਤ ਪੰਚਮੀ ਕਿੰਨੀ ਕੁ ਵਧੀਆ ਹੁੰਦੀ ਹੈ?
ਫਿਰੋਜ਼ਪੁਰ ਦੀ ਬਸੰਤ ਪੰਚਮੀ ਇੱਦਾਂ ਕਿ ਪੁਰਾ ਪੁਰਾਣੇ ਸਮੇਂ ਤੋਂ ਜੇ ਵੇਖੀਏ, ਇਤਿਹਾਸਕ ਅ, ਸਮੇਂ ਤੋਂ ਵੀ ਜੇ ਵੇਖੀਏ ਤੇ ਉਦੋਂ ਵੀ ਚੱਲਦੀ ਰਹੀ, ਅੱਜ ਕੱਲ੍ਹ ਵੀ ਚੱਲਦੀ ਹੈ। ਇਹਦੀ ਜਗ
ਕੀ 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 ਕੁਝ ਖਰੀਦਦਾਰੀ ਕਰਦੇ ਹੋ ਇਸ ਦਿਨ?
ਮੇਨ ਤਾਂ ਇਹਦੇ ਵਿੱਚ ਗੁੱਡੇ ਹੀ ਹੁੰਦੇ ਆ, ਜਿਹਨੂੰ ਪੰਜਾਬ ਵਾਲੇ ਪਤੰਗ ਕਹਿੰਦੇ, ਸਾਡੇ ਫਿਰੋਜ਼ਪੁਰ ਦਾ ਸਪੈਸ਼ਲ ਐਕਸੈਂਟ ਉਹਦੇ 'ਚ ਅਸੀਂ ਗੁੱਡਾ ਕਹਿੰਦੇ ਆ। ਗੁੱਡੇ ਖਰੀਦਦੇ ਆ, ਡੋਰਾ ਖਰੀਦਦੇ ਆ ਔਰ ਖਾਣ ਪੀਣ ਨੂੰ ਹੋਰ ਜਿੱਦਾਂ ਰਿਸ਼ਤੇਦਾਰ ਆਏ ਹੁੰਦੇ ਆ ਛੱਤਾਂ ਤੇ ਲੋਕਾਂ ਦੇ, ਬਸੰਤ ਵ- ਦਾ ਮਤਲਬ ਉਹਨਾਂ ਨੂੰ ਇੱਕ ਹੁੰਦਾ ਖਾਣ ਪੀਣ ਦਾ ਵੀ, ਇਹੀ ਚੀਜ਼ਾਂ ਬੇਸਿਕਲੀ ਖਰੀਦਦੇ ਆ।
ਅਹ ਕਿੱਥੋਂ ਆਏ ਹੈਗੇ ਹੋ ਅੰਕਲ ਤੁਸੀਂ?
ਅੰਮ੍ਰਿਤਸਰ ਤੋਂ ਜੀ।
ਅਹ ਕਦੋਂ ਤੋਂ ਆ ਰਹੇ ਹੋ?
ਪੰਜ ਸਾਲ ਤੋਂ ਜੀ।
ਅਹ ਫਿਰੋਜ਼ਪੁਰ ਦੀ ਪਤੰਗਬਾਜ਼ੀ ਕਿੰਨੀ ਕੁ ਮਸ਼ਹੂਰ ਹੈ?
ਜਿਸ ਤਰ੍ਹਾਂ ਅੰਮ੍ਰਿਤਸਰ ਦੀ ਲੋਹੜੀ ਮਸ਼ਹੂਰ ਆ, ਉਸੇ ਤਰ੍ਹਾਂ ਬਸੰਤ ਦੀ।
ਤਾਂ ਕੀ ਕੁਝ ਲੈ ਕੇ ਆਏ ਹੈਗੇ ਹੋ ਇਸ ਵਾਰ ਤੁਸੀਂ ਨਵਾਂ?
ਅਸੀਂ ਸਾਰਾ ਫੈਂਸੀ ਆਈਟਮ ਪਾਕਿਸਤਾਨੀ ਡਿਜ਼ਾਈਨਿੰਗ ਦੇ ਵਿੱਚ ਸਟਾਰ ਕਾਈਟ ਵਾਲਿਆਂ ਕੋਲੋਂ ਮਾਲ ਲੈ ਕੇ ਆਏ ਨੇ, ਜੋ ਕਿ ਅੰਮ੍ਰਿਤਸਰ ਤੇ ਕਿੰਗ ਨੇ ਇਸ ਕੰਮ ਦੇ, ਫੈਂਸੀ ਮਾਲ ਦੇ ਵਿੱਚ। ਅਸੀਂ ਮੇਨ ਉਹਨਾਂ ਦਾ ਹੀ ਮਾਲ ਇੱਥੇ ਜ਼ਿਆਦਾ ਦਿੰਦੇ ਹਾਂ ਔਰ ਲੋਕਾਂ ਦਾ ਸਾਨੂੰ ਬੜਾ ਅੱਛਾ ਰਿਸਪੌਂਸ ਮਿਲਦਾ ਔਰ ਸਾਡੇ ਕੋਲ ਕਾਫੀ ਖਰੀਦਦਾਰੀ ਕਰਕੇ ਲੈ ਕੇ ਜਾਂਦੇ ਨੇ।
ਕੀ ਕੀ ਸਮਾਨ ਹੈਗਾ ਤੁਹਾਡੇ ਕੋਲ?
ਸਾਡੇ ਕੋਲ ਵੀਰ ਜੀ, ਇਹਦੇ ਵਿੱਚ ਸਾਡੇ ਕੋਲ ਟੁਕਲਾਂ ਹੈਗੀਆਂ ਨੇ ਪਾਕਿਸਤਾਨੀ ਡਿਜ਼ਾਈਨਿੰਗ ਦੇ ਵਿੱਚ, ਯੂ ਐਸ ਏ, ਆਸਟ੍ਰੇਲੀਆ ਦੇ ਬਹੁਤ ਵਧੀਆ ਡਿਜ਼ਾਈਨਿੰਗ ਹੈਗੀਆਂ ਨੇ, ਦਸਤਾਨੇ ਹੈਗੇ ਨੇ, ਡਾਕਟਰੀ ਟੇਪ ਹੁੰਦੀ ਆ, ਬਰੇਲੀ ਦੀ ਡੋਰ ਹੈਗੀ ਆ। ਇਸ ਤਰ੍ਹਾਂ ਦੀ ਜਿੰਨੀ ਵੀ ਸੰਬੰਧਿਤ ਇਹ ਤੁਹਾਡੇ ਤਿਉਹਾਰ ਨਾਲ ਸੰਬੰਧਿਤ ਚੀਜ਼ਾਂ ਨੇ, ਸਾਰੀਆਂ ਸਾਡੇ ਕੋਲ ਅਵੇਲੇਬਲ ਹੈਗੀਆਂ ਨੇ।
ਐਤਕੀ ਨਵਾਂ ਕੀ ਆਇਆ ਹੈਗਾ?
ਦੋ
ਐਤਕੀ ਗੱਟੂਆਂ ਦੇ ਵਿੱਚ ਅ, ਧਾਗੇ ਵਾਲੀ ਡੋਰ ਆ ਗਈ ਹੈ।
ਧਾਗੇ ਬਰੇਲੀ ਦੀ ਡੋਰ ਆ ਰਹੀ ਹੈ ਜੀ, ਬਹੁਤ ਵਧੀਆ। ਚਾਰ ਰੀਲਾਂ, ਦੋ ਰੀਲਾਂ ਦੇ ਵਿੱਚ ਬਹੁਤ ਵਧੀਆ ਡੋਰ ਆ ਰਹੀ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਪ੍ਰੋਪਾਈਟਰ ਖੁਸ਼ੀ ਕਾਈਟ ਸਟੋਰ।